ਜੁਗੋ ਜੁਗ ਅਟਲ ਰਹਿਬਰੇ ਕਾਇਨਾਤ ਮੁਜੱਸਮੇ ਆਬੇ ਹਯਾਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ 'ਚ ਵਿਰਾਜਮਾਨ ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ। ਤੇ ਆਪਾਂ ਸਭ ਜਾਣਦੇ ਹਾਂ ਕਿ ਅੱਜ ਆਪਾਂ ਸੁਲਤਾਨ ਉਲ ਕੌਮ ਬਾਨੀ ਰਿਆਸਤ ਕਪੂਰਥਲਾ ਬਾਦਸ਼ਾਹ ਹਿੰਦ ਬੰਦੀ ਛੋੜ ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦੇ ਤਿੰਨ ਸੌ ਛੇਵੇਂ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਅੱਜ ਆਪਾਂ ਸਾਰੇ ਇੱਥੇ ਇਕੱਠੇ ਹੋਏ ਹਾਂ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਉਹਨਾਂ ਦੀ ਇਤਿਹਾਸਕ ਜਨਮ ਤਿਥੀ ਤਿੰਨ ਮਈ ਤੇ ਨਾਨਕਸ਼ਾਹੀ ਸੰਮਤ ਅਨੁਸਾਰ ਕੱਲ੍ਹ ਯਾਨੀ ਕਿ ਅਠਾਰਾਂ ਤਰੀਕ ਨੂੰ ਮਨਾਈ, ਪੂਰੇ ਭਾਰਤ ਵਰਸ਼ ਦੇ ਵਿੱਚ ਬਲਕਿ ਪੂਰੀ ਦੁਨੀਆ ਦੇ ਵਿੱਚ ਅੱਜ ਥਾਵਾਂ ਤੇ ਮਨਾਈ ਗਈ, ਜਿਹਦੇ ਉਪਲਕਸ਼ ਦੇ ਵਿੱਚ ਅਸੀਂ ਉੱਨੀ ਸੌ ਸਤੱਤਰ ਤੋਂ ਲਗਾਤਾਰ ਆਪਣੇ ਬਜ਼ੁਰਗਾਂ ਦੇ ਦਿਖਾਏ ਹੋਏ ਰਾਹ ਤੇ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਲਗਾਤਾਰ ਇਹ ਸਮਾਗਮ ਹਰ ਸਾਲ ਇਸੇ ਢੰਗ ਨਾਲ ਦਸਤੂਰ ਦਸਤੂਰ ਕਰਦਾ ਰਿਹਾ। ਜਿਹੜੇ ਅੱਜ ਅਸੀਂ ਸਾਰਿਆਂ ਦਾ ਆਹਲੂਵਾਲੀਆ ਬਰਾਦਰੀ ਮਹਾਨ ਜਰਨੈਲ ਨੂੰ ਆਪਣੇ ਸ਼ਬਦਾਂ ਦੇ ਫੁੱਲ ਅਰਪਣ ਕੀਤੇ। ਮੈਨੂੰ ਲੱਗਦਾ ਕਿ ਜੇ ਮੈਂ ਨਾਮ ਲੈਣ ਲੱਗਾਂਗਾ ਤਾਂ ਬਹੁਤ ਸਮਾਂ ਸਾਡਾ ਪਹਿਲਾਂ ਅਸੀਂ ਸਮੇਂ ਤੋਂ ਲੇਟ ਚੱਲ ਰਹੇ ਹਾਂ ਤੇ ਮੈਂ ਨਹੀਂ ਚਾਹੁੰਦਾ ਕਿ ਕਿਸੇ ਹੋਰ ਦਾ ਅਸੀਂ ਸਮਾਂ, ਹੋਰ ਸੰਗਤ ਦਾ ਅਸੀਂ ਇਸ ਢੰਗ ਨਾਲ ਖਰਾਬ ਕਰੀਏ। ਮੈਂ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਬਾਰੇ ਆਪਣੇ ਬਜ਼ੁਰਗਾਂ ਤੋਂ ਜੋ ਕੁਝ ਸੁਣਿਆ, ਜੋ ਉਹਨਾਂ ਦੀਆਂ ਲੋਕ ਗਾਥਾਵਾਂ ਸੀਨਾ ਬਸੀਨਾ ਚੱਲਦੀਆਂ ਆਈਆਂ ਨੇ ਤੇ ਇਤਿਹਾਸ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜੀਵਨ ਜੇ ਅਸੀਂ ਪੜ੍ਹਦੇ ਹਾਂ ਤੇ ਏਦਾਂ ਹੀ ਕੋਈ ਮਹਾਨ, ਏਦਾਂ ਏਡੇ ਸ਼ੂਰਵੀਰ ਯੋਧਾ, ਏਡੇ ਕੰਮ ਕਰਨ ਵਾਲਾ ਬੰਦਾ ਕਿਤੇ ਏਦਾਂ ਨਹੀਂ ਬਣਦਾ। ਉਹਨਾਂ ਦੇ ਪਿੱਛੇ ਬਹੁਤ ਸਾਰੇ ਕੰਮ, ਬਹੁਤ ਸਾਰੀਆਂ ਭਾਵਨਾਵਾਂ, ਅਰਦਾਸਾਂ, ਦੁਆਵਾਂ, ਬਹੁਤ ਸਾਰੀਆਂ ਚੀਜ਼ਾਂ ਲੱਗਦੀਆਂ ਨੇ। ਉਹ ਕਿਹੜੇ ਟੱਬਰ ਤੋਂ ਨਿਕਲੇ, ਉਹਨਾਂ ਦੀ ਵੰਸ਼ਵਾਣੀ ਕੀ ਸੀ, ਉਹਨਾਂ ਦੇ ਵੱਡ ਵਡੇਰੇ ਕੀ ਕਰਦੇ ਸੀ, ਜਿੰਨੀ ਦੇਰ ਤੱਕ ਅਸੀਂ ਇਹ ਗੱਲ ਨਹੀਂ ਸਮਝਦੇ ਉਨੀ ਦੇਰ ਤੱਕ ਬਾਬਾ ਜੀ ਦੇ ਕੀਤੇ ਹੋਏ ਕੰਮਾਂ ਨੂੰ ਵੀ ਸਮਝਣਾ ਅਧੂਰਾ। ਰਾਜੇ ਗੱਜ ਤੋਂ, ਜਿਨ੍ਹਾਂ ਨੇ ਗਜਨੀ ਦਾ ਕਿਲ੍ਹਾ ਵਸਾਇਆ, ਜਿਹੜਾ ਕਿ ਅੱਜ ਅਫਗਾਨਿਸਤਾਨ ਦੇ ਵਿੱਚ ਆ, ਉੱਥੋਂ ਪੰਜਾਬ ਦੇ ਵਿੱਚ ਰਾਜਸਥਾਨ ਦੇ ਰਾਜਪੂਤਾਨੇ ਇਲਾਕੇ ਤੋਂ ਆਉਂਦੇ ਨੇ। ਰਾਜੇ ਗੱਜ ਤੋਂ ਵੀ ਅਸੀਂ ਹਰ ਰਾਏ ਤੁਲਸੀ ਰਾਏ ਹੋਣਾ ਤੱਕ ਅਸੀਂ ਸਾਰਾ ਦਾ ਸਾਰਾ ਵੰਸ਼ਵਾਣੀ ਉਹਨਾਂ ਦੀ ਸੁਣਾ ਸਕਦੇ ਹਾਂ, ਪਰ ਮੈਨੂੰ ਲੱਗਦਾ ਕਿ ਹਰ ਰਾਏ ਤੁਲਸੀ ਰਾਏ ਉਹਨਾਂ ਤੋਂ ਹੀ ਅਸੀਂ ਸ਼ੁਰੂ ਕਰੀਏ ਤਾਂ ਜ਼ਿਆਦਾ ਬਿਹਤਰ ਹੋਵੇਗਾ। ਆਪਾਂ ਸਾਰਿਆਂ ਨੇ ਜੇ ਅਸੀਂ ਹਿਸਟਰੀ ਦੀ ਗੱਲ ਕਰਦੇ ਹਾਂ, ਐਮ ਅਲਾਉਦੀਨ ਖਿਲਜੀ ਵੇਲੇ ਅਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਉਹ ਬਾਡੀਗਾਰਡ।
ਔਰ ਇਹਨਾਂ ਦਾ ਨਾਮ ਇਤਿਹਾਸ ਵਿੱਚ ਤੁਹਾਡੀ ਕਿਰਪਾ ਸਦਕਾ ਹੀ ਕੌਮ ਹੈ ਵਾਕਈ ਉਹਦਾ ਵੀ ਸ਼ੁਕਰਾਨਾ ਕਰ ਰਹੇ ਕਿ ਬਾਬੇ ਨੂੰ ਕਿਰਪਾ ਨੂੰ ਕਰ ਰਹੇ ਕਿ ਅੱਗੇ ਵੀ ਇਦਾਂ ਦੀ ਕਿਰਪਾ ਕਰੇ ਰੱਖੋ ਕਿ ਇਹ ਪਾਵਨ ਰੂਪ ਤੇ ਇਹਨਾਂ ਨੂੰ ਪਹਿਲਾਂ ਇਹਨਾਂ ਨੂੰ ਕਰਦੀ ਹੈ।
ਆਪਾਂ ਜੀ ਭਾਈ ਚਲ ਭਾਈ।
ਹੋ ਗਏ।
ਇਹਨਾਂ ਨੇ ਆਪਣੀ ਨਹੀਂ
ਸਰ, ਅੱਜ ਜਿਹੜਾ ਕਿ ਸਮਾਗਮ ਗੁਰਦੁਆਰਾ ਜੱਸਾ ਸਿੰਘ ਜੀ ਦਾ ਆਂਗਣਵਾੜੀ ਸਾਹਿਬ ਦਾ ਗੁਰਦੁਆਰਾ ਸਾਹਿਬ ਮਨਾਇਆ, ਇਹਦੇ ਵਿੱਚ ਕੀ ਪ੍ਰੋਗਰਾਮ ਕਰਾਇਆ ਗਿਆ?
ਅ, ਸਰ, ਹਰ ਸਾਲ ਦੀ ਤਰ੍ਹਾਂ ਉੱਨੀ ਸੌ ਸਤੱਤਰ ਤੋਂ ਲਗਾਤਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜਨਮ ਦਿਹਾੜਾ ਇਸੇ ਢੰਗ ਨਾਲ ਬਹੁਤ ਸ਼ਰਧਾ ਤੇ ਉਤਸ਼ਾਹ ਨਾਲ ਪੰਜਾਬ ਪੱਧਰ ਦਾ ਸਮਾਗਮ ਲੁਧਿਆਣੇ ਵਿਖੇ ਕਰਾ ਕੇ ਆਹਲੂਵਾਲੀਆ ਬਰਾਦਰੀ ਦੇ ਨਾਲ ਨਾਲ ਸਮਾਜ ਦੇ ਪ੍ਰਮੁੱਖ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਨੂੰ ਇਸ ਸਮਾਗਮ ਦੇ ਵਿੱਚ ਅਸੀਂ ਹਰ ਸਾਲ ਇਕੱਠਾ ਕਰਦੇ ਹਾਂ ਜੀ। ਇਸ ਸਾਲ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਤਿੰਨ ਸੌ ਛੇਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ।
ਸਰ, ਇਹ 'ਚ ਕੀ ਕੀ ਤਿਆਰੀ ਕੀਤੀ ਗਈ ਹੈ?
ਸਰ, ਇਹਦੇ ਵਿੱਚ ਹਰ ਸਾਲ ਦੀ ਤਰ੍ਹਾਂ ਅ, ਸ਼ਬਦ ਕੀਰਤਨ, ਉਸ ਤੋਂ ਬਾਅਦ ਅ, ਬਾਬਾ ਜੀ ਦੇ ਜੀਵਨ ਦੇ ਉੱਤੇ ਸੰਖੇਪ ਲੈਕਚਰ ਤੇ ਨਾਲੋਂ ਨਾਲ ਲ- ਗੁਰੂ ਦਾ ਲੰਗਰ ਅਟੁੱਟ ਵਰਤੇਗਾ।
ਸਰ, ਜਿੱਦਾਂ ਕਿ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਹਾਂ ਜਿਵੇਂ ਪ੍ਰਚਾਰਕ ਹੁੰਦੇ ਨੇ ਜਾਂ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ, ਇਸ ਵਿੱਚ ਵੀ ਇੱਥੇ ਕੀਤਾ ਜਾਂਦਾ?
ਹਾਂਜੀ ਹਾਂਜੀ ਸਰ, ਜਿਹੜੇ ਨਾ ਸਿਰਫ ਗੁਰੂ ਘਰ ਦੇ ਪ੍ਰਚਾਰਕ, ਕੀਰਤਨੀ ਜਥੇ, ਬਲਕਿ ਸਮਾਜ ਦੇ ਉਹ ਨੁਮਾਇੰਦੇ ਜਿਹੜੇ ਲੋਕਾਈ ਦੇ ਕੰਮ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ, ਅਸੀਂ ਸਾਰਿਆਂ ਦਾ ਬਰਾਬਰ ਸਤਿਕਾਰ ਕਰਦੇ ਹਾਂ।
ਸਰ, ਜਿੱਥੇ ਲੁਧਿਆਣਾ ਵਾਸੀਆਂ ਨੂੰ, ਉੱਥੇ ਭਾਰਤ ਵਾਸੀਆਂ ਨੂੰ, ਜਿੰਨੇ ਵੀ ਤਕਰੀਬਨ ਚਾਹੇ ਆਪਣੇ ਇਸ ਬਰਾਦਰੀ ਨਾਲ ਸੰਬੰਧਿਤ ਕਰਦੇ ਨੇ, ਰਾਮਗੜ੍ਹੀਆ ਬਰਾਦਰੀ ਨਾਲ ਦੂਸਰੇ ਵੀ ਕਰਦੇ ਨੇ, ਜਿਹੜੇ ਵੀ ਇਸ ਗੁਰੂ ਸਾਹਿਬ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਸਰ, ਸਾਡੇ ਵੱਲੋਂ ਸੁਨੇਹਾ ਇਹ ਹੈ ਜੀ ਕਿ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ ਜੀਵਨੀ ਜ਼ਰੂਰ ਇੱਕ ਵਾਰ ਸਾਰੇ ਪੰਜਾਬੀਆਂ ਨੂੰ, ਨਾ ਸਿਰਫ ਪੰਜਾਬੀਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਪੜ੍ਹਨੀ ਚਾਹੀਦੀ ਹੈ, ਕਿਉਂਕਿ ਬਾਬਾ ਜੀ ਨੇ ਆਪਣਾ ਪੂਰਾ ਜੀਵਨ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਦਿਖਾਏ ਹੋਏ ਮਾਰਗਾਂ ਤੇ ਚੱਲਦਿਆਂ ਹੋਇਆਂ, ਮਜਲੂਮ ਤੇ ਗਰੀਬਾਂ ਦੀ ਰਾਖੀ ਕਰਦਿਆਂ ਹੋਇਆਂ ਆਪਣਾ ਜੀਵਨ ਕੱਟਿਆ। ਉਹਨਾਂ ਦੇ ਕੀਤੇ ਹੋਏ ਕੰਮ ਇੱਕ ਵਾਰ ਇੱਕ ਸਪੀਚ ਦੇ ਵਿੱਚ ਜਾਂ ਇੱਕ ਟਾਈਮ ਤੇ ਦੱਸੇ ਨਹੀਂ ਜਾ ਸਕਦੇ। ਸਾਡੀ ਇਹ ਅਪੀਲ ਹੈ ਕਿ ਬਾਬਾ ਜੀ ਦੀ ਜੀਵਨੀ ਜ਼ਰੂਰ ਪੜ੍ਹੀ ਜਾਵੇ, ਸਾਰੇ ਉਹਨਾਂ ਦੀ ਜੀਵਨੀ ਪੜ੍ਹਨ ਤੇ ਵੱਧ ਤੋਂ ਵੱਧ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਤੁਰਨ ਤੇ ਸਮਾਜ ਨੂੰ ਇੱਕ ਵਧੀਆ ਸੇਧ ਦੇਣ 'ਚ ਅਸੀਂ ਕੰਮ।
ਸਰ, ਅੱਜ ਜਿਵੇਂ ਕਿ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਜਿਹਨਾਂ ਦਾ ਬਹੁਤ ਵੱਡੀ ਜਿਹੜੀ ਸਮਾਜ ਦੀ, ਗੁਰੂ ਸਾਹਿਬ ਦੀ ਸਿੱਖੀ ਦੇ ਵਿੱਚ ਬਹੁਤ ਵੱਡੀ ਦੇਣ ਹੈ, ਅੱਜ ਉਹਨਾਂ ਦਾ ਸਮਾਗਮ ਮਾਡਲ ਗ੍ਰਾਮ ਵਿੱਚ ਕਰਵਾਇਆ ਜਾ ਰਿਹਾ। ਇਹ ਕਿੰਨੇ ਚਿਰ ਤੋਂ ਹੋ ਰਿਹਾ ਜੀ?
ਇਹ ਜੀ ਵੇਖੋ, ਵੈਸੇ ਬਾਬਾ ਜੀ ਦਾ ਜਨਮ ਦਿਹਾੜਾ ਤਿੰਨ ਮਈ ਨੂੰ ਸਤਾਰਾਂ ਸੌ ਅਠਾਰਾਂ ਨੂੰ ਆ ਤੇ ਤਿੰਨ ਮਈ ਨੂੰ ਆਉਂਦਾ, ਲੇਕਿਨ ਲੁਧਿਆਣੇ ਵਾਲੇ ਜਿਹੜੇ ਇਹਨਾਂ ਦੇ ਪੁਰਾਣੇ ਉੱਨੀ ਸੌ ਸਤੱਤਰ ਤੋਂ ਹੀ ਤਕਰੀਬਨ ਜਿੱਥੇ ਸਮਾਗਮ ਬਾਕੀ ਸਾਰੇ ਪੰਜਾਬ ਦੇ ਲੈਵਲ ਤੇ ਹੋ ਜਾਂਦੇ ਨੇ, ਇਹ ਆਪਣੇ ਸਮਾਗਮ ਜਿਹੜੇ ਮਈ ਦੇ ਅਖੀਰਲੇ ਐਤਵਾਰ ਕਰਦੇ ਸੀ, ਲੇਕਿਨ ਐਤਕੀ ਜਿਹੜੇ ਇਲੈਕਸ਼ਨਾਂ ਦੇ ਚੱਕਰ ਦੇ ਇਹਨਾਂ ਨੇ ਉੱਨੀ ਮਈ ਨੂੰ ਕਰਦੇ ਨੇ, ਬੜੇ ਵੱਡੇ ਪੱਧਰ ਤੇ ਮਨਾਉਂਦੇ ਨੇ ਜਗੀਰਦਾਰ ਜਸਪ੍ਰੀਤ ਸਿੰਘ ਆਹਲੂਵਾਲੀਆ ਜੀ। ਤੇ ਮੈਂ ਪਿਛਲੇ ਛੇ ਸੱਤ ਸਾਲਾਂ ਤੋਂ ਮੈਂ ਵੀ ਹਰ ਸਾਲ ਦਰਸ਼ਨ ਕਰਨ ਅੰਮ੍ਰਿਤਸਰ ਤੋਂ ਸਪੈਸ਼ਲ ਮਤਲਬ ਵੀ ਇਹਨਾਂ ਕੋਲੋਂ ਆਉਂਦਾ, ਬੜੇ ਵੱਡੇ ਪੱਧਰ ਤੇ ਮਨਾਉਂਦੇ ਨੇ।
ਸਰ, ਜਿੱਦਾਂ ਕਿ ਇਹਨੂੰ ਰਾਸ਼ਟਰੀ ਪੱਧਰ ਤੇ ਵੀ ਕਦੇ ਮਨਾਇਆ ਗਿਆ ਵਾ?
ਹਾਂਜੀ, ਤਿੰਨ ਸੌ ਸਾਲਾਂ ਜੀ ਬੜਾ ਬੜੇ ਬਹੁਤ ਵੱਡੇ ਪੱਧਰ ਤੇ ਤਿੰਨ ਸੌ ਸਾਲਾਂ ਮਨਾਇਆ ਸੀ, ਬਾਬਾ ਜੀ ਦੀ ਸ਼ਤਾਬਦੀ ਮਨਾਈ ਸੀ ਜਿੱਥੇ ਲਾਲ ਕਿਲ੍ਹੇ ਵਿਖੇ, ਅੰਮ੍ਰਿਤਸਰ ਵਿਖੇ, ਮੰਜੀ ਹਾਲ ਵਿਖੇ।
ਜੀ
ਪਰ ਲੇਕਿਨ ਜਿੰਨੇ ਕੁ ਜੋ ਇਹਨਾਂ ਦੇ ਕੰਮ ਨੇ, ਸੁਲਤਾਨੁਲ ਕੌਮ ਨਵਾਬ ਜੱਸਾ ਸਿੰਘ ਆਹਲੂਵਾਲੀਆ, ਬਾਦਸ਼ਾਹ ਹਿੰਦ, ਕਪੂਰਥਲਾ ਰਿਆਸਤ ਦੇ ਬਾਨੀ, ਉਸ ਹਿਸਾਬ ਨਾਲ ਇਹਨਾਂ ਦੇ ਉਹਨੇ ਤੇ ਪੱਧਰ ਤੇ ਨਹੀਂ ਮਨਾ ਰਹੀ ਸਰਕਾਰ, ਨਹੀਂ ਮਨਾ ਰਹੀ ਜਾਂ ਸ਼੍ਰੋਮਣੀ ਕਮੇਟੀ ਨਹੀਂ ਮਨਾ ਰਹੀ, ਲੇਕਿਨ ਆਪਾਂ ਜੋ ਜਿੰਨਾ ਕੁ ਹੋ ਰਿਹਾ ਸਾਡੇ ਕੋਲ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਪਰ ਇਸ ਨੂੰ ਮਨਾਉਣਾ ਚਾਹੀਦਾ ਬਹੁਤ ਵੱਡੇ ਪੱਧਰ ਤੇ, ਲੋਕਾਂ ਨੂੰ ਦੱਸਣਾ ਚਾਹੀਦਾ ਵੀ ਇੱਕ ਸੁਲਤਾਨੁਲ ਕੌਮ ਜਿਹੜੇ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਕੀ ਕੀਤਾ ਉਹਨਾਂ ਨੇ।
ਸਰ, ਕਿੰਨੇ ਕੁ ਟੋਟਲ ਜੇ ਗੁਰੂ ਗੁਰੂ ਸਾਹਿਬ ਦੇ ਜਿਹੜੇ ਗੁਰਦੁਆਰਾ ਸਾਹਿਬ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਦੇ ਕਿੰਨੇ ਕੁ ਹੋਣਗੇ ਟੋਟਲ ਇੱਥੇ ਪੰਜਾਬ 'ਚ ਇਸ ਟਾਈਮ?
ਨਹੀਂ ਵੇਖੋ ਜੀ, ਸਾਰਿਆਂ ਨੂੰ ਜਿਹੜੀ ਮੇਨ ਇਤਿਹਾਸਿਕ ਯਾਦਗਾਰ ਹੈ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਦੀ, ਜਿੱਥੇ ਬਾਬਾ ਜੀ ਦਾ ਸੰਸਕਾਰ ਕੀਤਾ ਗਿਆ, ਉਹ ਦਰਬਾਰ ਸਾਹਿਬ ਕੰਪਲੈਕਸ 'ਚ ਜਿੱਥੇ ਬਾਬਾ ਅਟੱਲ ਸਾਹਿਬ ਜੀ ਦਾ ਗੁਰਦੁਆਰਾ, ਉਹਦੇ ਬਿਲਕੁਲ ਹੀ ਨਾਲ ਹੀ ਸੁਸ਼ੋਭਿਤ ਆ। ਉਹ ਹਰ ਸਾਲ ਮਤਲਬ ਵੀ ਉੱਥੇ ਵੀ ਮਨਾਇਆ ਜਾਂਦਾ ਤਿੰਨ ਮਈ ਨੂੰ, ਤੇ ਇੱਥੇ ਵੀ ਮਨਾਉਂਦੇ ਹਾਂ। ਹੋਰ ਜਿਵੇਂ ਇੱਥੇ ਗੁਰਦੁਆਰਾ ਵਾ, ਇਸ ਤਰ੍ਹਾਂ ਵੱਜ ਵੱਖੋ ਵੱਖਰੀ ਤਰ੍ਹਾਂ ਰਾਜਪੁਰੇ ਗੁਰਦੁਆਰਾ ਸਾਹਿਬ ਬਣੇ ਨੇ ਬਾਬਾ ਜੀ ਜਗ੍ਹਾ ਤੇ, ਹੋਰ ਵੀ ਕਈ ਥਾਵਾਂ ਤੇ ਬਣੇ ਨੇ, ਤੇ ਸਕੂਲ ਨੇ ਬਾਬਾ ਜੀ ਦੇ ਨਾਂ ਤੇ, ਗੇਟ ਬਣੇ ਨੇ। ਮਤਲਬ ਜਿੰਨਾ ਕੁ ਹੋ ਸਕਦਾ ਉਹਨੇ ਉਸ ਤੋਂ ਵੱਧ ਤੇ ਅਸੀਂ ਕਰ ਹੀ ਰਹੇ ਹਾਂ, ਲੇਕਿਨ ਜਿਹੜੀ ਜਿੰਨਾ ਉਹਨਾਂ ਦਾ ਜੋ ਜ- ਸ਼ਖਸੀਅਤ ਸੀ ਨਾ, ਉਹਦੇ ਮੁਕਾਬਲੇ ਲੱਗਦਾ ਵੀ ਕੁਛ ਘੱਟ ਹੈ, ਜਿਹੜਾ ਹੋਰ ਇਹਨਾਂ ਨੂੰ ਵੱਧ ਚੜ੍ਹ ਕੇ ਕਰਨਾ ਚਾਹੀਦਾ।
ਸਰ, ਜੇ ਲੱਗਦਾ ਵੀ ਤਕਰੀਬਨ ਜਿੱਥੇ ਪੰਜਾਬ ਸਰਕਾਰ ਨੂੰ ਇਹ ਚਾਹੀਦਾ ਜਿਵੇਂ ਵਿੱਦਿਆ ਦੇ ਵਿੱਚ ਤਕਰੀਬਨ ਲਿਟਰੇਚਰ ਦੇ ਨਾਲ ਇਹ ਗੁਰੂ ਸਾਹਿਬ ਦਾ ਵੀ ਇਤਿਹਾਸ ਨਾਲ ਉਹ ਸਕੂਲਾਂ ਵਿੱਚ ਵੀ ਪਹੁੰਚਣਾ ਚਾਹੀਦਾ।
ਬਿਲਕੁਲ ਜ਼ਰੂਰ ਦੱਸਣਾ ਚਾਹੀਦਾ ਜੀ। ਜੇ ਅਸੀਂ ਪੁਰਾਣੇ ਯੋਧਿਆਂ ਨੂੰ ਭੁੱਲ ਜਾਵਾਂਗੇ ਤੇ ਸਾਡੀ ਅੱਜ ਜਿਹੜੀ ਨਵੀਂ ਜਨਰੇਸ਼ਨ ਆ, ਉਹਨਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਸਾਡੇ ਜਿਹੜੇ ਬਜ਼ੁਰਗ ਨੇ ਕੀ ਕਰਕੇ ਗਏ ਨੇ, ਕੀ ਨਹੀਂ ਕਰਕੇ ਗਏ। ਮਤਲਬ ਇੱਕ ਨਿੱਕੀ ਜਿਹੀ ਅਰਦਾਸ ਜਦੋਂ ਸ਼ੁਰੂ ਹੋਈ ਕਰਕੇ ਵੀ ਬਾਈ ਸੌ ਕੁੜੀਆਂ ਨੂੰ ਛੁਡਾਉਣ ਵਾਸਤੇ ਚਲੇ ਗਏ, ਉਸੇ ਵੇਲੇ ਛੁਡਾ ਕੇ ਵਾਪਸ ਘਰੋਂ ਘਰ ਪਹੁੰਚਾਇਆ, ਤੇ ਉਹਦੇ ਕਾਰਨਾਮੇ ਅੱਜ ਕਿੱਥੇ ਹੋਣਗੇ? ਤੇ ਜੇ ਦੱਸਾਂਗੇ ਨਹੀਂ ਤੇ ਲੋਕਾਂ 'ਚ ਜਿਹੜਾ ਜੋ ਨੌਜਵਾਨਾਂ 'ਚ ਜੋਸ਼ ਕਿੱਥੋਂ ਆਊਗਾ ਵੀ ਸਾਡੇ ਬਜ਼ੁਰਗ ਆਹ ਕੰਮ ਕਰਕੇ ਗਏ ਨੇ।
ਸਰ, ਅੱਜ ਲੁਧਿਆਣਾ ਵਾਸੀਆਂ ਨੂੰ ਖਾਸ ਕਰਕੇ, ਚਾਹੇ ਤੁਸੀਂ ਅੰਮ੍ਰਿਤਸਰ ਤੋਂ ਆਏ ਹੋ, ਅੱਜ ਕੀ ਪੰਜਾਬ ਦੇ ਵਾਸੀਆਂ ਨੂੰ ਕੀ ਮੈਸੇਜ ਹੈ?
ਤੇ ਪੰਜਾਬ ਦੇ ਵਾਸੀਆਂ ਨੂੰ ਇਹੋ ਮੈਸੇਜ ਆ ਜੀ, ਸਾਰੇ ਰਲ ਮਿਲ ਕੇ ਰਹੋ। ਬਾਬਾ ਜੀ ਨੇ ਇਹ ਧਰਮ ਨਾਲ ਸਿਰਫ ਨਹੀਂ, ਸਾਰੀ ਸਿੱਖ ਕੌਮ ਦੇ ਜਿਹੜੇ ਨੇ ਉਹ ਨੁਮਾਇੰਦੇ ਸੀ, ਨਾ ਕਿ ਆਹਲੂਵਾਲੀਆ ਦੇ ਸਾਰੇ, ਮਤਲਬ ਵੀ ਸੰਸਾਰ ਪੱਧਰ ਤੇ ਉਹਨਾਂ ਦਾ ਨਾਂ ਸੀ।
I D ਉੱਪਰ ਕਰੋ, ਉੱਪਰ ਉੱਪਰ।
ਸਾਰਿਆਂ ਨੂੰ ਰਲ ਮਿਲ ਕੇ ਰਹਿਣਾ ਚਾਹੀਦਾ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਆਪਸ 'ਚ ਭਾਈਚਾਰਾ ਬਣਾ ਕੇ ਸਾਂਝ ਰੱਖਣੀ ਚਾਹੀਦੀ ਹੈ।
ਮੇਰਾ ਨਾਂ ਜੀ ਬਾਬਾ।
ਠੀਕ ਹੈ।
ਠੀਕ ਹੈ।
ਸਿੰਘ ਜੀ ਆਹਲੂਵਾਲੀਆ ਦੇ ਹੋਏ ਨੂੰ ਉਹਨਾਂ ਦਾ ਅੱਜ ਮਹਾਨ ਸਮਾਗਮ, ਉਹਨਾਂ ਦਾ ਦਿਨ ਮਨਾਇਆ ਜਾ ਰਿਹਾ। ਉਹ ਅੱਜ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਵਾਰਡ ਵੱਲੋਂ ਆਪਣੇ
ਅੱਜ ਕੋਚਰ ਮਾਰਕੀਟ ਆਹਲੂਵਾਲੀਆ ਸਭਾ ਗੁਰਦੁਆਰਾ ਦੇ ਵਿੱਚ ਨਵਾਬ ਜੱਸਾ ਸਿੰਘ ਆਹਲੂਵਾਲੀਆ ਤਿੰਨ ਸੌ ਛੇਵਾਂ ਜਨਮ ਦਿਹਾੜਾ ਮਨਾਇਆ ਗਿਆ ਜਸਪ੍ਰੀਤ ਸਿੰਘ ਆਹਲੂਵਾਲੀਆ ਦੀ ਅਗਵਾਈ ਹੇਠ, ਜਿਹਦੇ ਵਿੱਚ ਸਾਨੂੰ ਨਤਮਸਤਕ ਹੋਣ ਦਾ ਮੌਕਾ ਮਿਲਿਆ ਅਤੇ ਇਹਦੇ ਨਾਲ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ, ਪਬਲਿਕ ਨੂੰ ਅਪੀਲ ਤੇ ਬੇਨਤੀ ਕਰਦੇ ਹਾਂ ਕਿ ਜਿਹੜਾ ਸਾਡਾ ਕਲਚਰ ਹੈ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਜਾਂ ਨਸ਼ੇ ਵੱਲ ਨੂੰ ਤੁਰੀ ਹੋਈ ਹੈ ਜਾਂ ਆਪਣਾ ਤਕਰੀਬਨ ਤੁਸੀਂ ਜਿੰਨਾ ਸਾਡਾ ਯੂਥ ਹੈ ਬਾਹਰਲੇ ਪਾਸੇ ਫੋਰਨ ਨੂੰ ਤੁਰਿਆ ਹੈ, ਤੇ ਤੁਹਾਡੇ ਚੈਨਲ ਰਾਹੀਂ ਅਪੀਲ ਕਰਦੇ ਹਾਂ ਸਾਰਿਆਂ ਨੂੰ ਤਾਂ ਕਿ ਜਿਹੜਾ ਸਾਡਾ ਕਲਚਰ ਹੈ ਕਿ ਉੱਧਰ ਨੂੰ ਸਾਨੂੰ ਤੁਰਨਾ ਚਾਹੀਦਾ। ਜਿਵੇਂ ਅੱਜ ਨਵਾਬ ਜੱਸਾ ਸਿੰਘ ਆਹਲੂਵਾਲੀਆ ਤਿੰਨ ਸੌ ਛੇਵਾਂ ਜਨਮ ਦਿਹਾੜਾ ਮਨਾਇਆ, ਸਾਨੂੰ ਆਪਣੀਆਂ ਜਿਵੇਂ ਜੋ ਸਾਡੇ ਗੁਰੂ ਮਹਾਰਾਜ ਦੀਆਂ ਦਿੱਤੀਆਂ ਆਹ ਕੁਰਬਾਨੀਆਂ ਤੋਂ ਬਾਅਦ ਆਹ ਚੀਜ਼ਾਂ ਮਿਲੀਆਂ ਸਾਨੂੰ, ਸਾਨੂੰ ਉੱਧਰ ਨੂੰ ਤੁਰਨਾ ਚਾਹੀਦਾ। ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਅਪੀਲ ਕਰਦਾ।
ਸਰ, ਕਿੱਦਾਂ ਲੱਗਦਾ ਤਕਰੀਬਨ ਜਿੱਥੇ ਪੰਜਾਬ ਦੇ ਵਿੱਚ ਰਾਜ ਪੱਧਰੀ ਦੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਦੇ ਉਹਨਾਂ ਰਾਜ ਪੱਧਰੀ ਤੇ ਮਨਾਇਆ ਗਿਆ, ਇਹ ਲੁਧਿਆਣੇ ਦੇ ਵਿੱਚ ਜਿਵੇਂ ਇਹ ਵੀ ਬਹੁਤ ਮਹਾਨ ਗੁਰਦੁਆਰਾ ਸਾਹਿਬ ਹੈ, ਇਹ ਇੱਥੇ ਵੀ ਰਾਜ ਪੱਧਰੀ ਤੇ ਪ੍ਰੋਗਰਾਮ ਹੋਣਾ ਚਾਹੀਦਾ।
ਦੇਖੋ, ਇਹ ਤਾਂ ਗੁਰਦੁਆਰਾ ਸਾਹਿਬ ਤਾਂ ਸਾਰੇ ਹੀ
ਪੰਜਾਬ ਸਰਕਾਰ ਵੱਲੋਂ ਇਹ ਚਾਹੀਦਾ ਵੀ ਕਿ ਕਿੱਦਾਂ ਵੀ ਇਹ ਇਹ ਵੀ ਹੋਣੀ ਚਾਹੀਦੀ ਹੈ। ਇੱਥੇ ਲੁਧਿਆਣੇ ਦੇ ਵਿੱਚ ਵੀ ਤਕਰੀਬਨ ਜਿੱਥੇ ਇਹ ਬਹੁਤ ਸਾਰਾ ਪੁਰਾਣਾ ਗੁਰਦੁਆਰਾ ਸਾਹਿਬ ਹੈ ਗੁਰੂ ਸਾਹਿਬ ਦਾ, ਇੱਥੇ ਵੀ ਰਾਜ ਪੱਧਰੀ ਹੋਣਾ ਚਾਹੀਦਾ ਪੰਜਾਬ ਸਰਕਾਰ ਵੱਲੋਂ।
ਦੇਖੋ, ਜਿਵੇਂ ਹੁਣ ਤੁਹਾਡੇ ਥਰੂ ਹੀ ਐਵੇਂ ਪਤਾ ਲੱਗੀ ਹੈ, ਗਾਂਹ ਤੋਂ ਗਾਂਹ ਹੁਣ ਅਸੀਂ ਆਪਦੇ ਜਿਵੇਂ ਸਰਕਾਰ ਦੇ ਵਿੱਚ ਆਪਣੇ ਜਿੰਨੇ ਸਤਿਕਾਰਯੋਗ ਸਾਡੇ ਮੋਹਤਬਾਰ ਨੇ ਸਰਕਾਰ ਦੇ ਬੰਦੇ, ਸਾਰਿਆਂ ਨਾਲ ਉਸ ਗੱਲ ਦੀ ਕਰਕੇ ਜੋ ਵੀ ਹੋਊਗਾ ਦੀ ਬੈਸਟ ਆਪਦੇ ਵੱਲੋਂ, ਜਿਵੇਂ ਤੁਸੀਂ ਕਹਿੰਦੇ ਹੋ ਉਦਾਂ ਹੀ ਕਰਿਆ ਜਾਏਗਾ।
ਤੁਸੀਂ ਜਿੱਦਾਂ ਵਾਰਡ ਦੇ ਇੰਚਾਰਜ ਹੋ, ਆਉਣ ਵਾਲੇ ਸਮੇਂ ਵਿੱਚ ਤੁਸੀਂ ਆਏ ਮੋਹਤਬਾਰ ਦੇ ਬਣਨਾ, ਪੂਰੇ ਕੌਂਸਲ ਬਣਨਾ, ਤੁਸੀਂ ਸੇਵਾ ਕਰਨੀ ਹੈ, ਤੇ ਕਿੱਦਾਂ ਲੱਗਦਾ ਵੀ ਇਸ ਚੀਜ਼ ਆਵਾਜ਼ ਉਠਾਉਂਗੇ ਗਾਂਹ ਜਾ ਕੇ?
ਬਿਲਕੁਲ ਉਠਾਵਾਂਗੇ ਜੀ। ਜੋ ਇਹ ਸਾਨੂੰ ਜਿਹੜੀਆਂ ਚੀਜ਼ਾਂ ਮਿਲੀਆਂ, ਸਾਡੇ ਗੁਰੂ ਮਹਾਰਾਜ ਨੇ ਕੁਰਬਾਨੀਆਂ ਦਿੱਤੀਆਂ ਨੇ, ਤੇ ਇਹਦੇ ਵਿੱਚ ਜੋ ਵੀ ਜਿੱਦਾਂ ਵੀ ਹੋਊਗਾ ਸਾਨੂੰ ਪਹਿਲ ਦੇ ਆਧਾਰ ਤੇ ਇਹਦੇ ਪ੍ਰਤੀ ਕੋਈ ਵੀ ਸਾਨੂੰ ਬਾਈ ਗੁਰਪ੍ਰੀਤ ਉਹਨੇ ਐਮ ਪੀ ਬਾਈ ਜਾਂ ਜਸਪ੍ਰੀਤ ਬਾਈ ਜਿਸ ਤਰ੍ਹਾਂ ਦੀ ਕਿਸੇ ਵੀ ਤਰ੍ਹਾਂ ਦੀ ਕਹਿਣਗੇ ਸਾਨੂੰ, ਅਸੀਂ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਹਿੱਸਾ ਵੀ ਬਣਨ ਬਣਾਂਗੇ ਇਸ ਚੀਜ਼ ਦੇ। ਅੱਜ ਤਾਂ ਚਲੋ ਅਸੀਂ ਨਤਮਸਤਕ ਹੋਣ ਆਏ ਹਾਂ, ਬਹਾਨੇ ਨਾਲ ਸਾਰੇ ਮਿੱਤਰ ਭਰਾ ਇਕੱਠੇ ਹੋਏ ਆ। ਜਿੱਦਾਂ ਵੀ ਹੋਊਗਾ ਅਸੀਂ ਮੋਢੇ ਨਾਲ ਮੋਢਾ ਲਾ ਕੇ ਨਾਲ ਤੁਰਾਂਗੇ ਤੇ ਜਿੱਦਾਂ ਵੀ ਹੋਊਗਾ ਉਹਦਾ ਨਾਲ।
ਮੇਰਾ ਨਾਮ ਸੰਜੇ ਗੁਪਤਾ ਜੀ। ਮੈਂ ਇੱਕ ਬੜੀ ਸਾਡੀ ਪੁਰਾਣੀ ਮੰਗ ਹੈ ਜੀ ਗੁਰਦੁਆਰਾ ਨਵਾਬ ਜੱਸਾ ਸਿੰਘ ਆਹਲੂਵਾਲੀਆ ਦੀ। ਅਸੀਂ ਇੱਥੇ ਸੰਨ ਅਠੱਤਰ ਤੋਂ ਵੀ ਪਹਿਲਾਂ ਦੇ ਵਿਰਾਜਮਾਨ ਹਾਂ। ਸਾਡੇ ਗੁਰਦੁਆਰੇ ਦੇ ਸਾਹਮਣੇ ਦੇਖੋ ਜੀ ਮੁਰਗਿਆਂ ਦੀ ਮੰਡੀ ਹੈ। ਅਸੀਂ ਉਹਨਾਂ ਦੀ ਐਕਟੀਵਿਟੀਜ਼ ਤੋਂ ਔਰ ਜੋ ਵੀ ਉਹ ਗੈਰ ਕਾਨੂੰਨੀ ਤਰੀਕੇ ਨਾਲ ਜਿਵੇਂ ਕਾਰਪੋਰੇਸ਼ਨ ਨੇ ਅੰਦਰ ਕੱਟਣੇ ਬੰਦ ਕਰਤੇ ਹੈ, ਪਰ ਇੱਥੇ ਰੋਜ਼ ਉਹ ਨਜਾਇਜ਼ ਕੰਮ ਹੁੰਦਾ। ਅਸੀਂ ਚਾਹੁੰਦੇ ਹਾਂ ਬਲਾਕ ਇੰਚਾਰਜ, ਵਾਰਡ ਇੰਚਾਰਜ ਸਾਹਿਬ ਨੂੰ ਵੀ ਇਹ ਸਾਡਾ ਕੰਮ ਜਿਹੜਾ ਹੈਗਾ ਇਹ ਪਹਿਲ ਤੇ ਕਰਾਉਣ। ਜਿਹੜਾ ਇਹ ਇਹ ਮੁਰਗਾ ਮੰਡੀ ਦਾ ਮਸਲਾ ਹੈ, ਇਹਦੇ ਵਿੱਚ ਸੰਗਤ ਨੂੰ ਆਉਣ ਨੂੰ ਬਹੁਤ ਵੱਡੀ ਪਰੇਸ਼ਾਨੀ ਹੈ ਜੀ। ਕੋਈ ਅਸੀਂ ਕੋਈ ਵੀ ਅਸੀਂ ਫੰਕਸ਼ਨ ਰੱਖਦੇ ਹਾਂ, ਕੋਈ ਵੀ ਸਾਡਾ ਸਮਾਗਮ ਹੈ, ਕੋਈ ਵੀ ਸਾਡਾ ਇਕੱਠ ਹੈ, ਹਰ ਆਦਮੀ ਪਹਿਲਾਂ ਤਾਂ ਆਉਣ ਦੇ ਨਾਂ ਤੋਂ ਡਰਦਾ, ਫਿਰ ਜੇ ਆਉਂਦਾ ਤਾਂ ਉਹਨੇ ਰੁਮਾਲ ਤੋਂ ਆਪਣਾ ਮੂੰਹ ਢੱਕਿਆ ਹੁੰਦਾ। ਉਹ ਸਿਰ ਤੇ ਰੁਮਾਲ ਤਦ ਲਊਗਾ ਜੇ ਉਹਦਾ ਰੁਮਾਲ ਨੱਕ ਤੋਂ ਥੱਲੇ ਆਊਗਾ। ਇਹ ਬਹੁਤ ਪੁਰਾਣੀ ਔਰ ਬਹੁਤ ਲੰਬਿਤ ਮੰਗ ਹੈ ਸਾਡੀ। ਅਸੀਂ ਚਾਹੁੰਦੇ ਜੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਵੀ ਇਹ ਸਾਡੀ ਮੰਗ ਪਹਿਲ ਦੇ ਆਧਾਰ ਤੇ ਜ਼ਿੰਮੇਵਾਰੀ ਨਾਲ ਸਾਰੇ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਜਲਦ ਤੋਂ ਜਲਦ ਇਹਦਾ ਸਮਾਧਾਨ ਕੀਤਾ ਜਾਏ। ਸਰਕਾਰ ਨੇ ਕਟਿੰਗ ਜਿਹੜੀ ਹੈ ਮੁਰਗਿਆਂ ਦੀ ਉਹ ਬੰਦ ਕਰਤੀ ਹੈ, ਬਲਕਿ ਇੱਥੇ ਬਾਦਸਤੂਰ ਬੇਖੌਫ ਡਿਪਾਰਟਮੈਂਟ ਦੇ ਬੰਦਿਆਂ ਨਾਲ ਮਿਲ ਕੇ ਇਹ ਸਾਰੇ ਕੰਮ ਹੁੰਦੇ ਨੇ। ਪ੍ਰਸ਼ਾਸਨ ਨੂੰ ਸਭ ਕੁਝ ਪਤਾ ਹੈ, ਪਰ ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਨੂੰ, ਇੰਨੀ ਵਧੀਆ ਸਰਕਾਰ ਹੈ, ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਡੇ ਲਈ ਘੱਟੋ
ਅਮਰਜੀਤ ਸਿੰਘ ਹੈ ਜੀ।
ਅਮਰਜੀਤ ਸਿੰਘ ਜੀ, ਜਿਹੜਾ ਕਿ ਤਕਰੀਬਨ ਅੱਜ ਜੱਸਾ ਸਿੰਘ ਆਹਲੂਵਾਲੀਆ ਸਾਹਿਬ ਜਿਹੜੇ ਗੁਰੂ ਗੁਰੂ ਸਾਹਿਬ ਨੇ, ਜਿਨ੍ਹਾਂ ਨੇ ਤਕਰੀਬਨ ਗੁਰੂ ਸਾਹਿਬ ਗੁਰੂ ਸਿੰਘ ਜੀ ਦੇ ਜਿਹੜਾ ਇਤਿਹਾਸ ਤੋਂ ਨਾਲ ਜਦੋਂ ਉਹਨਾਂ ਦਾ ਗੱਲ ਚੱਲਦੀ, ਉਹਨਾਂ ਦੇ ਨਾਲ ਚੱਲਦਾ, ਅੱਜ ਉਹਨਾਂ ਦਾ ਦਿਨ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਘੱਟ ਇੰਨਾ ਕੰਮ ਜ਼ਰੂਰ।
ਅ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਸਾਰੇ ਸੰਸਾਰ ਭਰ ਦੇ ਲੋਕਾਂ ਨੂੰ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਦਾ, ਨਵਾਬ ਜੱਸਾ ਸਿੰਘ ਆਹਲੂਵਾਲੀਆ ਜੀ ਦਾ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਮੈਂ thanks ਕਰਦਾ ਆਪਣੇ ਜਸਪ੍ਰੀਤ ਜੀ, ਸਾਡੇ ਸਕੰਦ ਸਾਹਿਬ ਤੇ ਇਹਨਾਂ ਦੀ ਪੂਰੀ ਟੀਮ ਦਾ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਇੰਨਾ ਮਾਣ ਬਖਸ਼ਿਆ। ਤੇ ਮੈਂ ਤਾਂ ਇਹੀ ਕਹੂੰਗਾ ਵੀ ਮੈਂ ਦੇਖ ਰਿਹਾ ਇੱਥੇ ਵੀ ਤਕਰੀਬਨ ਮੈਨੂੰ ਲੱਗਦਾ ਵੀ ਰਾਜਨੀਤਿਕ ਨਹੀਂ ਇਕੱਲੇ, ਪਲੱਸ ਇਹਨਾਂ ਦੀ ਸਾਰੀ ਬਰਾਦਰੀ ਨਹੀਂ, ਬਲਕਿ ਆਮ ਲੋਕ ਵੀ ਸਾਰੇ ਆ ਕੇ ਬੜੀ ਸ਼ਰਧਾ ਨਾਲ ਇੱਥੇ ਜਿਹੜਾ ਵਾ ਬਾਬਾ ਜੀ ਦਾ ਜਨਮ ਦਿਨ ਮਨਾ ਰਹੇ ਆ ਤੇ ਬਹੁਤ ਖੁਸ਼ੀ ਦੀ ਲਹਿਰ ਆ ਸਾਰਿਆਂ ਨੂੰ।
ਸਰ, ਲੱਗਦਾ ਤਕਰੀਬਨ ਜਿੱਥੇ ਪੋਲਿਟਿਕਸ ਦੇ ਵਿੱਚ ਬਹੁਤ ਸਾਰੇ ਇਹ ਰਾਮਗੜੀਆ ਫੈਮ ਬਰਾਦਰੀ ਵਿੱਚੋਂ, ਫੈਮਿਲੀ ਵਿੱਚੋਂ ਬਹੁਤ ਸਾਰੇ ਲੋਕ ਰਾਜਨੀਤੀ 'ਚ ਵੀ ਗਏ ਨੇ, ਲੇਕਿਨ ਉਹਨਾਂ ਨੇ ਤੱਕ ਇਹਨਾਂ ਬਾਰੇ ਇਸ ਇਹ ਇਤਿਹਾਸ ਨੂੰ ਅਗਾਂਹ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾਂ ਰਾਸ਼ਟਰੀ ਪੱਧਰ 'ਤੇ ਬਹੁਤ ਘੱਟ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਇਹ ਕਿੱਦਾਂ ਲੱਗਦਾ, ਚਾਹੇ ਜਿੱਥੇ ਗਾਬੜੀਆ ਸਾਹਿਬ ਵੀ ਮੰਤਰੀ ਵੀ ਰਹੇ ਨੇ, ਹੋਰ ਵੀ ਬਹੁਤ ਸਾਰੇ ਰਹੇ ਨੇ, ਤਕਰੀਬਨ ਗੱਲ ਕਰਦੇ ਹਾਂ।
ਦੇਖੋ, ਮੈਂ ਪਾਰਟਿਕੂਲਰ ਕਿਸੇ ਬੰਦੇ ਦਾ ਨਾਮ ਨਹੀਂ ਲਊਂਗਾ, ਕਿਸੇ ਬਰਾਦਰੀ ਦਾ ਨਾਮ ਨਹੀਂ ਲਊਂਗਾ, ਬਟ ਇਹ ਆ ਵੀ ਕੋਈ ਵੀ ਸਰਕਾਰ ਹੋਵੇ, ਮਤਲਬ ਕੋਈ ਵੀ ਬਰਾਦਰੀ ਹੋਵੇ, ਮਤਲਬ ਉਹਨਾਂ ਦਾ ਇਤਿਹਾਸ ਜਿਹੜਾ ਸਾਡੇ ਗੁਰੂਆਂ ਦਾ, ਉਹ ਆਪਣੇ ਬੱਚਿਆਂ ਤੱਕ ਅੱਗੇ ਜ਼ਰੂਰ ਪਹੁੰਚਾਉਣਾ ਚਾਹੀਦਾ ਸਾਰਿਆਂ ਨੂੰ, ਚਾਹੇ ਉਹ ਕਿਸੇ ਵੀ ਫਾਰਮ ਦਾ ਹੋਵੇ।
ਮਾਈਕ ਅੱਗੇ ਕਰੋ।
ਪਤਾ ਲੱਗਣਾ ਚਾਹੀਦਾ ਵੀ ਸਾਡੇ ਕਿਹੜੇ ਸ਼ਹੀਦ ਜਾਂ ਸਾਡੇ ਜਿਹੜੇ ਬਜ਼ੁਰਗ ਜਿਹੜੇ ਸਾਡੇ ਉਹ ਕਿੱਦਾਂ ਦੇ ਕੁਰਬਾਨੀਆਂ ਦੇ ਕੇ ਗਏ ਆ, ਕਿੱਦਾਂ ਦੇ ਕੰਮ ਕਰਕੇ ਗਏ ਆ ਜਾਂ ਕਿੱਦਾਂ ਦੇ ਰਾਹ 'ਤੇ ਤੁਰਨ ਲਈ ਸਾਨੂੰ ਕਹਿ ਕੇ ਗਏ ਆ। ਉਹ ਸਾਡੇ ਬੱਚਿਆਂ ਨੂੰ ਜ਼ਰੂਰ ਦੱਸਣਾ ਚਾਹੀਦਾ ਇਤਿਹਾਸ।
ਸਰ, ਲੱਗਦਾ ਤਕਰੀਬਨ ਚਾਹੇ ਜਿੱਥੇ ਆਪਾਂ ਗਿਆਨੀ ਜੈਲ ਸਿੰਘ ਜੀ ਵੀ ਜਿਵੇਂ ਮਿਨਿਸਟਰ ਵੀ ਰਹੇ ਨੇ, ਉਹਨਾਂ ਵੱਲੋਂ ਵੀ ਆਪਣੇ ਇਸ ਇਸ ਸਮਾਜ ਲਈ ਕੁਛ ਦੇਣ ਦਿੱਤੀ ਗਈ ਹੈ ਤਾਂ।
ਦੇਖੋ, ਮੈਂ ਫੇਰ ਉਹੀ ਕਹਿੰਦਾ ਜੀ ਵੀ ਮੈਂ ਕਿਸੇ ਦੇ ਪਾਰਟਿਕੂਲਰ ਨਾਮ ਨਹੀਂ ਲੈਣਾ ਚਾਹੁੰਦਾ, ਬਟ ਇਹ ਹੈ ਵੀ ਇਹ ਹੋਣਾ ਜ਼ਰੂਰ ਚਾਹੀਦਾ ਵੀ ਸਭ ਨੂੰ ਇਤਿਹਾਸ ਦੇ ਵਿੱਚ ਸ਼ਾਮਲ ਕਰਨੀਆਂ ਚਾਹੀਦੀਆਂ ਸਾਰੀਆਂ ਚੀਜ਼ਾਂ। ਇਹ ਸਰਕਾਰਾਂ ਨੂੰ ਚਾਹੀਦਾ ਸਾਰਾ ਕੁਛ।
ਠੀਕ ਹੈ ਜੀ।